ਬੜਾ ਵਧੀਆ ਹੀ ਓਏ। ਹਾਂਜੀ ਤੇ ਮਿੱਤਰੋ, ਕੀ ਹਾਲ ਚਾਲ ਤੁਹਾਡੇ ਸਾਰਿਆਂ ਦੇ? I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਆਪਾਂ ਆਏ ਤੇਲ ਪਾਉਣ ਇਕੱਠਾ ਹੀ। ਕੈਮਰਾ ਸਾਫ਼ ਜਿਹਾ ਨਹੀਂ ਯਾਰ। ਹਾਂਜੀ ਤੇ ਮਿੱਤਰੋ, ਮਾਹੌਲ ਚੱਲ ਤੁਸੀਂ ਦੇਖ ਸਕਦੇ ਆ। ਖਾਣ ਰੱਖ ਮਾੜਾ ਕੈਮਰਾ, ਪਤਾ ਲੱਗੇ ਕਰੀ ਤੇਰੇ ਉੱਤੇ ਕੈਮਰਾ ਇਹ ਆ ਲੈ। ਇਦਾਂ ਵੀ ਹੁੰਦੀ ਸੀ ਕਈ ਵਾਰੀ ਜੀ। ਉਹ ਟ੍ਰੇਨ ਵਿਖਾ ਦੋ ਡੱਬਿਆਂ ਵਾਲੀ। ਵੀ ਬੋਲਦਾ ਨਹੀਂ, ਕੀ ਹੋਇਆ? ਬੋਲਦਾ ਹੀ ਨਹੀਂ ਆਈ ਤੂੰ, ਕੀ ਹੋਇਆ?
ਹੋਣਾ ਕੀ ਘਟਾ ਉਂਗਲੇ ਮੈਂ ਨਾ ਬੋਲਣ ਦੀ ਪਈ ਆ।
ਮਾਹੌਲ ਚੱਲ ਵੇਖ ਸਕਦੇ ਆ, ਬਹੁਤ ਖਤਰਨਾਕ ਬਣਿਆ ਪਿਆ ਵਾ ਮਾਹੌਲ ਪੂਰਾ। ਵੇਖ ਲਈ। ਓਏ ਹੋਏ ਹੋਏ, ਉਹ ਕਿੰਨੀ ਮਿੱਟੀ ਉਹ ਡਸਟ ਡਸਟ ਬਹੁਤ ਡਸਟ।
ਜਸਟ ਇੰਗਲਿਸ਼।
ਇੰਗਲਿਸ਼ ਮਾਰਨੀ ਆ ਆਪਾਂ। ਓ ਹੋ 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 ਹੋ, ਹੁਣ ਨਹਾਉਣਾ ਪੈਣਾ ਯਾਰ, ਇਹ ਚੱਕਰ ਪੈ ਗਿਆ ਵਾ ਹਨਾ।
ਹੂੰ
ਇਹ ਉਹ ਚੰਦਨ ਵੇ ਉਧਰ ਬਰਗਰ ਖੋਲ ਪਾ ਇਹਨੂੰ ਇੱਧਰ ਉੱਧਰ ਭਰਾਵਾ ਦਿਆ।
ਓਹੋ,
ਓਏ ਓਏ ਓਏ, ਮਿੱਟੀ ਬੜੀ ਵੀਰ ਆ, ਮਿੱਟੀ ਵਿਖਾ ਮਾੜੀ।
ਮਿੱਟੀ ਵਿਖਾਉਣੀ ਦਿਆਂ। ਉਹਨਾਂ ਦਾ ਫੋਨ ਵੀ ਮਿੱਟੀ 'ਚ ਹੈਂਗ ਹੋ ਗਿਆ।
ਹੁਣ ਹੈਗਾ ਗਿਆ,
ਜ਼ੀਰੋ ਪੁਆਇੰਟ ਪੰਜ ਐਕਸ ਕਰਨ ਦਿਆ, ਹੋਣੀ ਨਹੀਂ ਪਿਆ।
ਏਦਾਂ ਨਹੀਂ ਹੋਣਾ, ਏਦਾਂ ਨਹੀਂ ਹੋਣਾ।
ਚੈੱਕ ਕਰੋ ਇਧਰ ਬੋਲਟ।
ਓ ਓ ਓ ਭਰਾਵਾ ਰਹਿਣ ਦੇ, ਆਪਾਂ ਗੱਡੀ ਨਹੀਂ ਗਏ।
ਸਹੀ ਗੱਲ ਆ, ਇੱਥੇ ਕੰਮ ਖਤਰੇ ਵਾਲਾ ਹੀ ਆ।
ਕੰਮ ਮਿੱਤਰੋ ਖਤਰੇ ਵਾਲਾ ਹੋਇਆ ਪਿਆ। ਇਹ ਆ ਨਿਆਣੇ ਹੋਵੇ ਭੱਜਦੇ ਯਾਰ, ਤੁਹਾਨੂੰ ਪਤਾ ਨਹੀਂ। ਤੇ ਮਿੱਤਰੋ ਤੁਸੀਂ ਮਾਹੌਲ ਚੱਲ ਦੇਖ ਸਕਦੇ ਆ, ਠੀਕ ਆ ਵੋਲਟ ਦਾ ਵੀ। ਤੇ ਦੇਖੋ ਇੱਧਰ ਧੁੱਪ, ਮੌਸਮ ਠੰਡਾ ਹੈ।
ਠੰਡਾ ਠੰਡਾ ਹੈ।
ਇੱਧਰ ਮੱਕੀ ਵੀ ਦੇਖ ਸਕਦੇ ਤੁਸੀਂ, ਮੱਕੀ ਵੀ।
ਉਹ ਵੀਰ, ਬ੍ਰੇਕਾਂ ਨਹੀਂ ਹੈਗਾ, ਪੱਠੇ 'ਚ ਪਏ ਆ।
ਉਹ ਵੇਖ ਉਧਰ ਮੌਸਮ ਓਏ ਓਏ ਹੋਏ ਓ ਇੱਧਰ ਹੁੰਦਾ ਰੰਗ ਤੇ ਇੱਧਰ ਆਵੇ। ਤੇ ਆਏ ਆ ਆਪਾਂ ਅੱਜ ਖੂਹ ਤੇ। ਅੱਜ ਨਹੀਂ, ਮਤਲਬ ਪਹਿਲਾਂ ਵੀ ਆਏ ਸੀ ਆਪਾਂ।
ਆ ਇਹ ਨਹੀਂ ਆਈ ਤੇਰਾ ਰਗੇ ਨਹੀਂ ਨਿਕਲਣਾ।
ਵੀਰ ਭਰਾ ਮੇਰਾ ਇਹਦਾ ਗੇਅਰ ਗੂਰ ਕੱਢ। ਓ ਯਾਰ ਗੇਅਰ ਖੋਲ ਕੇ ਕੱਢ।
ਚੱਲ ਬਾਅਦ ਚ ਕਰ ਲਾਂਗੇ।
ਚੱਲ ਕੋਈ ਨਹੀਂ ਬਾਅਦ ਚ। ਆਹ ਦੇਖੋ ਰੂਟ ਲਵਾਏ ਆਪਾਂ। ਹਾਂ ਓਏ, ਹਾਰਨ ਨਹੀਂ ਮਾਰ ਦਿੰਦਾ ਕਈ ਵਾਰੀ, ਬੰਦਾ ਡਰ ਜਾਂਦਾ ਅਗਲਾ।
ਰੱਬ ਦਾ ਕੁੱਤਾ ਆ ਗਿਆ ਪੜ ਜਿਹੜੇ ਬੰਦੇ ਨਾਲ ਆਪਾਂ ਮਿਲ ਕੇ ਆਏ, ਉਹ ਉੱਡ ਪਿਆ ਹੈਗਾ।
ਓਏ ਕਾਂ ਉੱਡਦੇ ਹੋਏ ਓਏ।
ਵੇ ਹੋਏ ਇੱਧਰ
ਲੱਤ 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 ਨਹੀਂ
ਭਰਾ, ਇੱਕ ਵਾਰੀ ਮੈਂ ਨਾ ਜਹਾਜ਼ ਉਡਾਤਾ ਇੱਥੇ, ਜਿਹੜਾ ਹੁੰਦਾ ਨੀ ਚਾਰ ਪੱਖਿਆਂ ਵਾਲਾ ਡਰੋਨ, ਉਹ ਫਿਰ ਉੱਡ ਗਿਆ, ਲੱਭਾ ਹੀ ਨਹੀਂ ਮੈਨੂੰ।
ਬਾਜੀ ਯਾਰ।
ਨਹੀਂ ਲੱਭਾ ਹੀ ਨਹੀਂ ਉਹ ਤੋਂ ਬਾਅਦ ਮੈਨੂੰ ਫਿਰ।
ਉਹ ਭਾਵੇਂ ਹੁਣ ਬਾਈ ਮੱਕੀ ਵੱਟੇ ਫੇਰ ਲੱਭਣਾ ਹੀ ਨਹੀਂ।
ਆਹ ਤੇ ਉਹ ਬੁਲਟ ਲੱਗਾ ਉਹਦੇ। ਅੱਜ ਤੈਨੂੰ ਦੱਸਿਆ ਨਾ, ਧੁੱਪ ਹੈ ਨੀ ਭਰਾ ਮੇਰਿਆ,
ਧੁੱਪ ਹੈਗੀ ਆ ਪਰ ਉਹਦੀ ਕਿਰਨਾਂ ਨਹੀਂ ਪੈ ਜਾਂਦੀ।
ਕਿਰਨਾਂ ਨਹੀਂ ਪੈਣ ਦੀਆਂ, ਇਹ ਚੱਕਰ ਤੂੰ ਦੇਖ ਲੈ ਲੈ ਕਿੰਨਾ ਹੀ ਹੈ। ਤਰ੍ਹਾਂ ਤੁਸੀਂ ਦੇਖ ਸਕਦੇ ਮਾਹੌਲ ਚੱਲ, ਬੰਦਾ ਉੱਡ ਚੱਲਾ ਹੋਵੇ, ਵੇਖੋ ਉੱਧਰ, ਉਹ ਵੇਖੋ ਉੱਡ ਚੱਲਾ, ਓਏ ਉਹ ਭਰਾ ਮਾਰਿਆ ਵੇ ਓਏ, ਉਹ ਮਿੱਟੀ ਵੇ ਉਧਰ ਓਏ, ਵੇ ਮਿੱਟੀ ਉਧਰ ਓਏ, ਉਹ ਚਿੜੀ ਉੱਡ ਗਈ ਓਏ।
ਚੱਲ ਬਣਾਈ ਹੋ ਗਿਆ।
ਹੋ ਗਿਆ ਫਿਰ, ਦੇਖਿਆ ਫਿਰ। ਚੱਲ ਬਣਾਉਣ ਲੱਗਾ ਤੇ ਮੈਂ ਕਿਹੜਾ ਕਹਿਣ ਦਿਆ, ਕਹਿਣ ਦਿਆ ਬਣਾ ਦਿੰਦਾ। ਕਿਉਂ ਫਿਰ ਓਏ ਯਾਰ, ਅੱਜ ਮੈਨੂੰ ਨੇਰੀ ਜੀ ਆ ਭਰਾ ਮੇਰੇ ਹਨਾ ਏ। ਲੱਗਾ ਮੁੰਡਾ ਵੀਡੀਓ ਬਣਾਉਣ, ਚੱਲ ਬਣਾ ਲਾ ਯਾਰ, ਤੂੰ ਬਣਾ ਲਾ ਵੀਰ।
ਆ ਇਹ ਤਾਂ
ਠੀਕ ਆ ਯਾਰ, ਫਿਰ ਕੀ ਫਿਰ ਤਰੋ ਆਪਾਂ ਇੱਕ ਲੱਗੇ ਚੈਲੰਜ ਕਰਨ, ਠੀਕ ਆ। ਇਹ ਆਪਾਂ ਹੁਣੇ ਸੋਚਿਆ ਦੋ ਮਿੰਟ ਤੋਂ ਪਹਿਲਾਂ, ਠੀਕ ਆ।
ਦੋ ਸੈਕਿੰਡ।
ਤੇ ਇੱਥੋਂ ਲੈ ਕੇ ਉਹ ਤੱਕ, ਉਹ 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 ਤੱਕ ਜਾਣਾ, ਠੀਕ ਆ। ਉੱਥੋਂ ਮੁੜ ਕੇ ਆਉਣਾ, ਵੇਖਨੇ ਕੌਣ ਕਿੰਨੇ ਮਿੰਟ ਚ ਆਉਂਦਾ, ਠੀਕ ਆ। ਠੀਕ ਆ, ਤੂੰ ਵੀ ਜਾਣਾ ਵਾ ਇੱਕ ਵਾਰੀ, ਮੈਂ ਵੀ ਜਾਣਾ, ਠੀਕ ਆ। ਚੱਲ ਠੀਕ ਆ, ਜਾ ਪਹਿਲਾਂ ਤੂੰ ਜਾ, ਚੱਲ ਮੈਂ ਜਾਣਾ ਪਹਿਲਾਂ, ਠੀਕ ਆ।
ਨਹੀਂ ਤੂੰ ਯਾਰ।
ਚੱਲ ਇੱਥੇ ਰੱਖੀ ਟਾਈਮਰ ਤੇ ਵੀ ਨਾਲ ਰੱਖੀ, ਠੀਕ ਆ। ਟਾਈਮਰ ਦਿਖਾ ਦੇ ਪਹਿਲਾਂ, ਠੀਕ ਆ। ਕਿੰਨਾ ਜ਼ੀਰੋ ਆਣਾ। ਇੱਥੋਂ ਮੈਂ ਜਾਣਾ ਪੂਰੀ ਸਪੀਡ ਨਾਲ, ਠੀਕ ਆ। ਭਰਾ ਮੇਰੇ ਦੇਖਦੇ ਕਿੰਨੇ ਮਿੰਟ ਚ ਤੂੰ ਆਉਣਾ ਤੇ ਕਿੰਨੇ ਮਿੰਟ ਚ ਮੈਂ ਆਉਣਾ, ਠੀਕ ਆ।
ਹੂੰ ਚਲ।
ਠੀਕ ਆ, ਮੈਂ ਪਹਿਲਾਂ ਰੋਜ਼ਾਂ ਨੂੰ ਤਿਆਰ ਤੇ ਹੋ ਲੈਂਦੇ ਮਾੜਾ ਜਿਹਾ।
ਇੱਕ ਤਿਆਰ ਨੂੰ ਕਿਹੜਾ ਕੋਟ ਪੈਂਟ ਪਾਉਣ ਲੱਗਾ ਵੀਰਾ? ਵਾ ਚੱਲਦੀ ਲੈ ਰੋਂਦਾ ਨਾ ਚਾਹੀ ਬਹਿ ਬਹਿ ਲਾਗੇ ਕੋਈ ਪੱਕੀ ਆ ਬਸ।
ਨਾ ਨਾ ਫਿਰ ਚੱਲ ਯਾਰ, ਕਰ ਦਿੱਤਾ।
ਇੱਕ ਦੋ ਤਿੰਨ ਸਟਾਰਟ। ਜਾ।
ਹਵਾ ਤੇਜ਼ ਹੀ ਘੁੰਮਤਾ, ਉੜਦੇ ਉੜਦੇ ਵੱਜ ਗਏ।
ਹਵਾ ਬਹੁਤ ਪੈਂਦੀ, ਮੈਂ ਉੱਡ ਚੱਲਾਂ ਸੀ ਭਾਈ, ਉੱਡ ਚੱਲਾਂ ਸੀ ਮੈਂ। ਕਿੰਨੇ ਮਿੰਟ ਚ?
ਸਤਾਈ ਪੁਆਇੰਟ ਨੌਂ ਇੱਕ।
ਕਿੰਨੇ ਦੇ?
ਸਤਾਈ ਸਤਾਈ।
ਸਕਰੀਨਸ਼ਾਟ ਕਿਉਂ?
ਉਹ ਪਤਾ ਲੱਗ
ਵੀਡੀਓ 'ਚ ਹੈਗਾ ਵਾ ਸਤਾਈ ਸੈਕਿੰਡ। ਆਹ ਚੱਲ
ਮੈਂ ਨਹੀਂ ਜਲਦੀ ਕਿਤੇ ਆਣਾ ਵੇ।
ਚੱਲ ਚੱਲ, ਰੋਜਾ ਦੁਬਾਰਾ ਚੱਲ। ਠੀਕ ਆ।
ਹੱਥ ਲੱਗ
ਨਹੀਂ, ਉੱਥੇ ਪੈਰ ਲਾ ਕੇ ਹੋਣਾ, ਉੱਥੇ ਘਾਹ ਦੇ। ਆਹੋ, ਹਰੇ ਹਰੇ ਘਾਹ ਉੱਤੇ ਸੱਪ ਫੁੱਕਾ ਮਾਰਦਾ ਉਹ। ਠੀਕ ਆ, ਚੱਲ ਠੀਕ ਹੈ, ਠੀਕ ਹੈ, ਠੀਕ ਹੈ, ਰੈਡੀ ਸਟੈਡੀ ਏ ਚੱਲ। ਕੋਈ ਨਹੀਂ ਮਿੱਤਰ, ਜੇ ਜੇ ਇਹ ਜਾਂਦਾ ਕਿੱਦਾਂ? ਕੋਈ ਨਹੀਂ ਮਿੱਤਰ, ਟੈਨਸ਼ਨ ਲੈਣੀ। ਜੇ ਆਪਾਂ ਹਾਰ ਗਏ ਨਾ, ਆਪਾਂ ਟਾਈਮਰ ਹੀ ਵਧਾ ਦੇਣਾ। ਲੋ, ਤੁਹਾਡਾ ਭਰਾ ਤੇ ਹਾਰ ਗਿਆ ਜੀ ਫਿਰ। ਓ ਯਾਰ, ਮੈਂ ਜਿੱਤ ਗਿਆ ਓਏ।
ਆਏ ਪਤਾ ਮੈਂ ਲੇਟ ਸੀ। ਉਹ ਬੰਦ ਹੀ ਨਹੀਂ ਕੀਤਾ ਕੰਨੇ।
ਨਹੀਂ, ਕਿੰਨੇ ਮਿੰਟ ਚ? ਕਿੰਨੇ ਮਿੰਟ ਬੰਦ ਕਦੋਂ ਨਹੀਂ ਕੀਤਾ? ਆਹੋ ਆਹ ਤੀਹ ਆ ਤੇ ਤੀਹ।
ਆ ਵੇ ਉਹ ਜਾ
ਆਹੋ, ਕਿੰਨੇ ਹੋ ਗਿਆ? ਪੱਚੀ ਮਿੰਟ ਤੇ ਲਾ ਲੈ।
ਉਹ ਜਾ ਰਾਤ ਵਿੱਚ ਬੰਦ ਹੀ ਨਹੀਂ ਕੀਤਾ।
ਪੱਚੀ ਮਿੰਟ ਤੇ ਆਇਆ ਭਰਾਵਾ ਬੰਦ। ਲੈ, ਪੰਜ ਸੈਕਿੰਡ ਦਾ ਗਿਣਾ। ਕਿੰਨਾ ਸੀ ਮੇਰੇ? ਕਿੰਨਾ ਸੀ?
ਤੇਰਾ ਹੈਗਾ ਬੋਲੀ ਜਾ ਗਿਆ।
ਐ ਮੱਕੀਆਂ ਸੁਕਾਊਂਗਾ।
ਉਹ ਕੀ ਨਹੀਂ ਉਹ ਰਾਏ ਭਰਾ ਚ ਪਲਾਸੇ ਲੱਗੇ ਨੇ ਮੈਂ ਆਇਆ ਸੀ।
ਤੂੰ ਰਹਿਣਾ ਯਾਰ ਉੱਥੇ ਯਾਰ, ਰਹਿਣਾ ਹੀ।
ਕਾਫੀ ਵੇਰ ਮੇਰੇ ਕੋ ਜਾਣਾ ਕਿੱਦਾਂ
ਮੈਂ ਤੁਰ ਕੇ ਚੱਲ ਜਾਣਾ। ਚਲ ਆ ਯਾਰ, ਫਿਰ ਚੱਲੀਏ। ਉਹ ਲੈ, ਓ ਲੈ ਯਾਰ, ਤੇਰੀ ਗਿਫਟ, ਤੇਰੀ ਟਰੋਫੀ, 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 ਤੇਰੀ ਟਰੋਫੀ ਚੱਕ।
ਉਹ ਚਾਹ ਦਾ ਕੱਪ
ਬਸ ਯਾਰ, ਤੈਨੂੰ ਟਰੋਫੀ ਮਿਲਣ ਦਈ ਆ। ਹਾਂ, ਮਾੜੇ ਬੰਦੇ ਨੂੰ ਕਹਿ ਰਹੇ ਕਿ ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ।
ਆਇਓ ਆਇਓ,
ਉਹ ਨਾ ਸੁੱਟੀ ਨਾ, ਸੁੱਟੀ ਨਾ, ਸੁੱਟੀ ਨਾ, ਰੱਖ ਦੇ ਯਾਰ, ਕੀ ਪਤਾ ਹਨਾ।
ਚਾਹ ਪੀਾਂਗੇ ਬਾਅਦ ਚ।
ਪਾਣੀ ਪੂਣੀ ਪੀਣ ਵਾਸਤੇ ਰੱਖਿਆ ਨਾ, ਉਹ ਉੱਥੇ ਰੱਖਿਆ, ਉੱਥੇ ਤੇ ਰਿੜ ਕੇ ਆ ਗਿਆ। ਚੱਲ ਯਾਰ, ਚੱਲੀਏ ਫਿਰ। ਜਾਨੇ ਸਾਹ ਸਾਨੂੰ ਨਹੀਂ ਚੜਿਆ ਸਾਹ।
ਓਏ
ਤੁਸੀਂ ਜਿੰਨੀ ਆ ਮੱਕੀ ਦੇਖ ਸਕਦੇ ਆ, ਇਹ ਆਪਣੀ ਨੀ, ਇਹ ਕਿਸੇ ਦੀ ਆ। ਆਪਾਂ ਉਦਾਂ ਹੀ
ਬਸ ਆ ਚਾਹ
ਥਾਂ ਨੀ ਯਾਰ ਸਾਡਾ ਥਾਂ ਵੀ ਕਿਸੇ ਦਾ ਵਾ, ਉਦਾਂ ਲੱਗਾ ਭਰਾਵਾ। ਯਾਰ ਆਪਾਂ ਜਾ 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 ਤੇ ਯਾਰ ਕੋਈ ਨੀ। ਤੇ ਖੂਹ ਤੋਂ ਤੁਰ ਪਏ ਆਪਾਂ, ਹੁਣ ਜਾਂਦੇ ਘਰੇ। ਠੀਕ ਆ ਜੀ।
ਵੀਡੀਓ ਵੀਡੀਓ ਬਣਾ ਲਈਆਂ ਆਪਾਂ।
ਇਹ ਬਣਾਇਆ ਵੀ ਭਾਈ
ਯਾਰ ਤੂੰ ਭਾਈ ਤੁਹਾਡੀ ਵੀ ਰੈਡੀ ਆ।
ਤੇ ਜਲਦੀ ਜਲਦੀ ਕਰਾ ਲਓ ਤੁਸੀਂ ਸੱਤ ਹਜ਼ਾਰ ਸਬਸਕ੍ਰਾਈਬਰ ਤੇ ਫਿਰ ਆਪਣਾ ਕੰਮ ਵਧੀਆ ਹੋ ਜਾਣਾ। ਓਕੇ।
ਹੌਲੀ ਹੌਲੀ।
ਉਹ ਬੱਕਰੀ,
ਉਹ ਬੱਕਰੀ,
ਉਹ ਬੱਕਰੀ, ਉਹ ਬੱਕਰੀ।
ਉਹ ਬੱਕਰੀ ਇਹ ਕੀ ਆ?